ਅਸੀ ਓਸ ਜਮਾਨੇ ਦੀਆਂ ਕੁੜੀਆਂ, ਜੋ ਕੁਆਰੀਆਂ ਹੁੰਦੀਆਂ ਬੁੱਲ੍ਹਾਂ 'ਤੇ ਲਾਲੀ ਨਹੀਂ ਸੀ ਲਾਉਂਦੀਆਂ। ਅਸੀ ਓਸ ਜਮਾਨੇ ਦੀਆਂ ਕੁੜੀਆਂ, ਜੋ ਬਾਪ ਦੇ ਸਾਹਮਣੇ ਸ਼ੀਸ਼ਾ ਦੇਖਦੇ ਵੀ ਸੀ ਸ਼ਰਮਾਉਂਦੀਆਂ। ਅਸੀ ਓਸ ਜਮਾਨੇ ਦੀਆਂ ਕੁੜੀਆਂ, ਜੋ ਲਿਬਾਸ ਆਪਣੇ ਪਸੰਦ ਦਾ ਨਹੀਂ ਸੀ ਪਾਉਂਦੀਆਂ, ਕਿਉਂਕਿ ਸਾਨੂੰ ਸਾਡੀ ਪਸੰਦ ਪੁੱਛੀ ਨਹੀਂ ਸੀ ਜਾਂਦੀ। ਅਸੀ ਬਾਪ ਦੀ ਮਰਜ਼ੀ ਨਾਲ ਸੀ ਵਿਆਹ ਕਰਵਾਉਂਦੀਆਂ। ਜੇ ਹਮਸਫ਼ਰ ਚੰਗਾ ਨਿਕਲ ਜੇ ਤਾਂ ਨਸੀਬ ਆਪਣੇ, ਪਰ ਜੇ ਮਾੜਾ ਨਿਕਲ ਜੇ ਤਾਂ ਸਬਰ ਕਰਕੇ ਸਾਰੀ ਉਮਰ ਸੀ ਲੰਘਾਂਦੀਆਂ। ਤੇ ਅਸੀਂ ਦਿਨ ਚਾਹੇ ਮਾੜੇ ਕੱਟੇ, ਚਾਹੇ ਚੰਗੇ ਕੱਟੇ, ਪਰ ਆਪਣੀ ਧੀ ਨੂੰ ਅਸੀਂ ਆਪਣੇ ਰਸਤੇ 'ਤੇ ਚੱਲਣਾ ਸਿਖਾਉਂਦੀਆਂ, ਪਰ ਆਪਣੀ ਧੀ ਨੂੰ ਅਸੀਂ ਆਪਣੇ ਰਸਤੇ ਚੱਲਣਾ ਸਿਖਾਉਂਦੀਆਂ। ਜੇ ਤੁਹਾਨੂੰ ਮੇਰੀ ਇਹ ਦਿਲ ਦੀਆਂ ਲਾਈਨਾਂ ਅੱਛੀਆਂ ਲੱਗੀਆਂ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ।